ਸ੍ਰੀ ਮੁਕਤਸਰ ਸਾਹਿਬ ਖੇਤਰ ਵਿੱਚ ਜੁਲਾਈ 2022 ਦੇ ਪਹਿਲੇ ਹਫ਼ਤੇ ਲਗਾਤਾਰ ਅਤੇ ਭਾਰੀ ਮੀਂਹ ਪਿਆ। ਜੁਲਾਈ ਦੇ ਅੱਧ ਤੱਕ ਪੂਰਾ ਇਲਾਕਾ ਪਾਣੀ ਵਿੱਚ ਡੁੱਬਿਆ ਹੋਇਆ ਸੀ। Khalsaaid ਨੇ ਇਲਾਕੇ ਦੇ ਪ੍ਰਭਾਵਿਤ ਕਿਸਾਨਾਂ ਨਾਲ ਗੱਲ ਕੀਤੀ ਅਤੇ ਅੰਦਾਜ਼ਾ ਲਗਾਇਆ ਕਿ 10,000 ਏਕੜ ਤੋਂ ਵੱਧ ਫਸਲ ਤਬਾਹ ਹੋ ਗਈ ਹੈ।
ਤੁਸੀਂ ਵੇਖੋ, ਜਿਹੜੀ ਫਸਲ ਆ ਉਹ ਸਾਰੀ ਤਕਰੀਬਨ ਡੁੱਬ ਚੁੱਕੀ ਆ। ਕਿੱਡਾ ਕਿੱਡਾ ਝੋਨਾ ਸੀ, ਸਾਰਾ ਡੁੱਬ ਗਿਆ। Khalsaaid ਵਾਲੇ ਵੀਰ ਸਾਡੇ ਕੋਲ ਆਏ ਅੱਜ, ਸਾਡਾ ਹਾਲ ਪੁੱਛਣ ਆਏ ਆ, ਧੰਨਵਾਦ ਇਹਨਾਂ ਦਾ। ਪਰ ਸਾਨੂੰ ਇਹਨਾਂ ਤੋਂ ਆਸ ਆ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਜਿਹੜੀ ਸਾਡੀ ਪਾਣੀ ਦੀ ਨਿਕਾਸੀ ਕਰਾਉਣ, ਕਿਸੇ ਬੰਨੇ ਕਰਾਉਣ, ਕਿਵੇਂ ਕਰਾਉਣ, ਹੁਣ ਇਹ ਸਾਡੇ ਪਾਣੀ ਦੀ ਨਿਕਾਸੀ ਕਰਾਉਣ, ਕਿਉਂਕਿ ਝੋਨਾ ਤਾਂ ਸਾਡਾ ਗਿਆ ਮਰ। ਅੱਗੇ ਸਾਨੂੰ ਜਿਹੜੀ ਆ ਕਣਕ ਦੀ ਫਸਲ ਆ ਉਹ ਬੀਜੀ ਜਾ ਸਕੇ।
Khalsaaid ਇੰਡੀਆ ਦੀ ਟੀਮ ਨੇ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਅਤੇ ਹਾਲਾਤਾਂ ਨੂੰ ਦੇਖਦੇ ਹੋਏ Khalsaaid ਵੱਲੋਂ ਕਿਸਾਨਾਂ ਦੀ ਦੋ ਪੜਾਵਾਂ ਵਿੱਚ ਸਹਾਇਤਾ ਕੀਤੀ ਗਈ। ਫੇਜ਼ 1 ਵਿੱਚ Khalsaaid ਵੱਲੋਂ ਖੇਤਾਂ ਵਿੱਚੋਂ ਪਾਣੀ ਕੱਢਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਜਿਸ ਵਿੱਚ ਖੇਤਾਂ ਵਿੱਚੋਂ ਪਾਣੀ ਕੱਢਿਆ ਗਿਆ। ਇਸ ਤੋਂ ਬਾਅਦ ਵਿੱਚ ਇਲਾਕੇ ਦੇ ਲੋਕਾਂ ਨੂੰ ਹੋਰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਤਾਂ Khalsaaid ਨੇ ਪ੍ਰਭਾਵਿਤ ਪਿੰਡਾਂ ਵਿੱਚ ਫਿਲਟਰ ਪਾਣੀ ਅਤੇ ਰਾਸ਼ਨ ਵੰਡਿਆ। ਅਕਤੂਬਰ ਵਿੱਚ ਦੂਜਾ ਪੜਾਅ। ਇਸ ਪੜਾਅ ਵਿੱਚ ਪ੍ਰਭਾਵਿਤ ਪਿੰਡਾਂ ਦੇ ਕਿਸਾਨਾਂ ਤੋਂ ਕੁੱਲ ਨੁਕਸਾਨ ਦੇ ਅੰਕੜੇ ਇਕੱਠੇ ਕੀਤੇ ਗਏ ਅਤੇ ਵਿਸ਼ਲੇਸ਼ਣ ਕੀਤਾ ਗਿਆ ਕਿ ਹਾੜੀ ਦੀਆਂ ਫਸਲਾਂ ਦੀ ਬਿਜਾਈ ਲਈ ਡੀਏਪੀ ਖਾਦ ਦੀ ਮੁੱਖ ਲੋੜ ਹੈ। ਇਸ ਲਈ Khalsaaid ਨੇ ਅੱਗੇ ਆ ਕੇ ਡੀਏਪੀ ਖਾਦ ਵੰਡਣ ਦੀ ਯੋਜਨਾ ਬਣਾਈ ਹੈ।
ਅੱਜ Khalsaaid ਦੀ ਟੀਮ ਪਹੁੰਚੀ ਹੈਗੀ ਜ਼ਿਲ੍ਹਾ ਮੁਕਤਸਰ ਦੇ ਵਿੱਚ, ਜਿੱਥੇ ਕਿ ਪਿਛਲੇ ਸਮੇਂ 'ਚ ਕਿਸਾਨਾਂ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ ਸੀ ਤੇ ਉਸ ਟਾਈਮ ਵੀ Khalsaaid ਦੀ ਟੀਮ ਨੇ ਇੱਥੇ ਆ ਕੇ ਕਿਸਾਨਾਂ ਦੀ ਮਦਦ ਕੀਤੀ। ਫਸਲਾਂ 'ਚੋਂ ਪਾਣੀ ਕੱਢਣ ਵਾਸਤੇ ਮੋਟਰਾਂ ਲਾਈਆਂ ਗਈਆਂ ਤੇ ਅੱਜ ਫੇਰ ਦੁਬਾਰਾ Khalsaaid ਦੀ ਟੀਮ ਇੱਥੇ ਪਹੁੰਚੀ ਹੈ, ਕਿਉਂਕਿ ਪਾਣੀ ਕੱਢ ਕੇ ਫਸਲ ਤਾਂ ਉਹ ਬਰਬਾਦ ਹੋਈ ਗਈ, ਪਰ ਮਾਲੀ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਉਹਦੇ ਵਾਸਤੇ ਸਹਾਇਤਾ ਕਰਨ ਦੇ ਲਈ ਅੱਜ Khalsaaid ਵੱਲੋਂ ਡੀਏਪੀ ਖਾਦ ਮੂਹਰਲੀ ਫਸਲ ਬੀਜਣ ਵਾਸਤੇ ਕਿਸਾਨਾਂ ਨੂੰ ਮੁਹੱਈਆ ਕਰਾਈ ਜਾ ਰਹੀ ਹੈ, ਤਾਂ ਕਿ ਚੰਗੀ ਤਰ੍ਹਾਂ ਆਪਣੀ ਫਸਲ ਬੀਜ ਲੈਣ ਤੇ ਨਿਰਵਾਹ ਹੋ ਸਕੇ।
ਖਾਦ ਦੀ ਸੁਚੱਜੀ ਵੰਡ ਲਈ ਪਿੰਡ ਮੋਹਲਾ ਵਿੱਚ ਇੱਕ ਕੇਂਦਰੀ ਸਟੋਰੇਜ ਸਥਾਨ ਬਣਾਇਆ ਗਿਆ ਸੀ। ਪ੍ਰਭਾਵਿਤ 16 ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਬੁਲਾ ਕੇ ਵੰਡ ਪ੍ਰਕਿਰਿਆ ਬਾਰੇ ਦੱਸਿਆ ਗਿਆ, ਜਿੱਥੋਂ ਡੀਏਪੀ ਨੂੰ ਉਹਨਾਂ ਦੇ ਦੱਸੇ ਗਏ ਨੁਕਸਾਨ ਦੇ ਹਿਸਾਬ ਨਾਲ ਵੱਖ-ਵੱਖ 16 ਪਿੰਡਾਂ ਵਿੱਚ ਲਿਜਾਇਆ ਗਿਆ।
ਜਿਨ੍ਹਾਂ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਸਨ, ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਉਹਨਾਂ ਦੀਆਂ ਲਿਸਟਾਂ ਬਣਾਈਆਂ ਗਈਆਂ। ਸੋ ਦੁਬਾਰਾ ਤੋਂ ਅੱਜ ਅਸੀਂ ਇੱਥੇ ਪਹੁੰਚੇ ਹਾਂ, ਸਾਡੀ ਟੀਮ, ਜੋ ਕਿ ਸਰਵੇ ਦੇ ਅਨੁਸਾਰ ਪਤਾ ਲੱਗਿਆ ਕਿ ਮੁੱਖ ਲੋੜ ਡੀਏਪੀ ਖਾਦ ਦੀ ਹੈ। ਸੋ Khalsaaid ਵੱਲੋਂ ਅੱਜ ਇੱਥੇ ਸਾਰੇ ਕਿਸਾਨਾਂ ਨੂੰ ਡੀਏਪੀ ਖਾਦ ਬਿਲਕੁਲ ਮੁਫਤ ਮੁਹੱਈਆ ਕਰਾਈ ਜਾ ਸਕੀ ਹੈ, ਤਾਂ ਜੋ ਕਿਸਾਨ ਆਪਣੀ ਨਵੀਂ ਕਣਕ ਦੀ ਫਸਲ ਬੀਜ ਸਕਣ ਤੇ ਉਹਨਾਂ ਦਾ ਗੁਜ਼ਾਰਾ ਵਧੀਆ ਹੋ ਸਕੇ।
ਬੜਾ ਧੰਨਵਾਦ ਕਰਦੇ ਹਾਂ Khalsaaid ਦਾ, ਜਿਹੜੀ ਸਾਡੇ ਵਾਸਤੇ ਰੱਬ ਬਣ ਕੇ ਬੌੜੀ ਹੈ ਇੰਨੀਆਂ ਤੰਗੀਆਂ ਤੁਰਸੀਆਂ 'ਚ ਕਿ ਇਸ ਟਾਈਮ ਅਸੀਂ ਆਪਦੇ ਹਾਲਾਤ ਦੱਸ ਨਹੀਂ ਸਕਦੇ। ਛੋਟੇ ਕਿਸਾਨਾਂ ਦੇ ਇੰਨੇ ਬੁਰੇ ਹਾਲਾਤ ਆ ਵੀ ਜਦੋਂ ਤਿੰਨ ਚਾਰ ਇਕੱਠੀਆਂ ਫਸਲਾਂ ਮਰ ਜਾਣ ਤੇ ਉਹ ਆਪਦੀ ਅਗਲੀ ਬਿਜਾਈ ਵਾਸਤੇ ਵੀ ਦਿਮਾਗ ਤੇ ਟੈਨਸ਼ਨ ਹੁੰਦੀ ਹੈ, ਜਿਹਦੇ ਕਰਕੇ ਕਈ ਵਾਰੀ ਵੱਡੇ ਕਦਮ ਚੱਕੇ ਜਾਂਦੇ ਆ, ਕੋਈ ਫਾਹੇ ਲੈਂਦਾ, ਸਪਰੇਆਂ ਪੀਂਦਾ, ਮਰਨ ਨੂੰ ਦੇਖੋ ਕਿਸ ਦਾ ਜੀ ਕਰਦਾ। ਪਰ ਜਦੋਂ ਇਸ ਤਰ੍ਹਾਂ ਮਜਬੂਰੀ ਬਣ ਜੇ, ਇਨਸਾਨ ਦੋ ਤਰ੍ਹਾਂ ਦੁਖੀ ਹੁੰਦਾ ਵੀ ਆਮ ਜਦੋਂ ਉਹਦੀ ਔਲਾਦ ਕਿਸੇ ਹਿਸਾਬ ਨਾਲ ਲੱਗੇ ਵੀ ਸਿਰੇ ਨਹੀਂ ਚੜ੍ਹ ਰਹੀ ਤੇ ਜਾਂ ਉਹਦੀ ਫਸਲ ਜਦੋਂ ਲੱਗਦਾ ਮਰ ਰਹੀ ਆ। ਤੇ Khalsaaid ਨੇ ਸਾਡੀ ਫਸਲ ਸਿਰੇ ਚੜ੍ਹਾਉਣ ਵਾਸਤੇ, ਸਾਡੀ ਕਣਕ ਦੀ ਬਿਜਾਈ ਵਾਸਤੇ ਜਿਹੜੀ ਮਦਦ ਭੇਜੀ, ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਛੋਟੇ ਕਿਸਾਨਾਂ ਵਾਸਤੇ ਬਹੁਤ ਵੱਡਾ ਸਹਾਰਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੁਬਾਰਾ ਫਿਰ Khalsaaid ਦਾ, ਜਿਹੜੀ ਸਾਡੇ ਵਾਸਤੇ ਰੱਬ ਬਣ ਕੇ ਬੌੜੀ ਹੈ।
ग्राम पंचायत रामगढ़, तहसील अबोहर, जिला फिरोजपुर हूँ। मैं कमल सारण बोलूँ, पंचायत ਮੈਂਬਰ। म्हारे गांव में जदूं पानी आयो है, जदूं लगा के मतलब Khalsaaid जी संस्था जकी है, बा म्हाने सहयोग दियो है। पानी हूँ लगा के 1 महीने तक म्हाने पानी दियो है। आरओ को पीण खातर 3000 लीटर डेली आंतो, 40 दिन तक आ पानी दियो है। बीहूँ बाद में राशन भी पहुंचायो है, पट्ठा तूड़ी जो भी मतलब है आ पहुंचायो है। जितो Khalsaaid जको सहयोग गांव ने रामगढ़ ने दियो है, बांगो एहसान मैं कदी कोनी भूल सकां। और अब जका जमींदार छोटा जका की फसलां मरगी, बां खातर डीएपी खाद बांटण खातर आया है, तो आंगो बहुत बहुत धन्यवाद है। मैं तो आ कहां भी मतलब परमात्मा ने सो मतलब चढ़दी कला में रखे। अर भी जकी वर्ल्ड की संस्था है, जठे भी कोई राहत कार्य मतलब है, बठे पहुंचे है।
ਇਹ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਦਿਨ ਰਾਤ ਚੱਲ ਰਹੀਆਂ ਨੇ। ਸਹਿਯੋਗ ਦੇਣ ਲਈ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ।